ਉੱਥੋਂ ਜਾਣ ਬੱਲੇ ਤੇ ਇੱਥੋਂ ਨਹੀਂ ਰਹਿਣਾ ਇਹ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਦਿਹਾਂਦਾ ਜਾ ਰਿਹਾ ਹੈ ਰਿਮਾਨ ਲੈਣ ਦੀ ਕੋਸ਼ਿਸ਼ ਕਰ ਸਕਦੀ ਹੈ ਪੁਲਿਸ ਕੀ ਕਹਿਣਾ ਦੇਖੋ ਅਸੀਂ ਜਿੰਨਾ ਸਾਨੂੰ ਕੱਲ ਨਿਊਜ਼ ਤੋਂ ਪਤਾ ਲੱਗਾ ਕਿ ਅੱਜ ਉਹਨਾਂ ਨੂੰ ਰਿleased ਕਰਨਗੇ ਸਾਡੇ ਸਾਥੀਆਂ ਨੂੰ ਸਾਡੇ ਵਕੀਲ ਪਹੁੰਚੂਕੇ ਨੇ ਦੇਖੋ ਉਹ ਰਿਮਾਨ ਦੀ ਸ਼ਾਇਦ ਮੰਗ ਕਰਨਗੇ ਸਰਕਾਰ ਤੋਂ ਇਹ ਸਾਡੇ ਵਕੀਲ ਦੇਖੋ ਇਹ ਚੀਜ਼ ਤਾਂ 2 ਸਾਲ ਤੋਂ ਉਹਨਾਂ ਦੀ ਕਸਟਡੀ ਦੇ ਵਿੱਚ ਹੈਗਾ ਇਹ ਹੁਣ ਦੇਖੋ ਫਟਾ ਲੱਗਦਾ ਕਿ ਕਿਵੇਂ ਜੱਜ ਸਾਹਿਬ ਕੀ ਜੱਜ ਤੇ ਸਾਨੂੰ ਜਿਹੜੀ ਕੋਰਟ ਦੇ ਉੱਤੇ ਘਰੋਸਾ ਵਾ ਕੋਰਟ ਜਿਉਂ ਕਰੇਗੀ ਉੱਥੇ ਕਰੇਗੀ ਤੇ ਲੱਗਦਾ ਨਹੀਂ ਕਿ 2 ਸਾਲਾਂ ਬਾਅਦ ਹੋਣੇ ਜਨਾਲਾ ਵਾਲੀ ਦੇਰ ਦੇ ਗ੍ਰਿਫਤਾਰੀ ਪਾਈ ਜਾਣੀ ਤੇ ਇਹਨਾਂ ਕਿਹੋ ਆਪ ਲੈਣਗੇ ਇਹ ਦੇਖੋ ਜਿਹੜੀਆਂ ਐਨਐਸਏ ਦਾ ਹੈ ਹੀ ਆ ਕਿ ਉਹਦੇ ਵਿੱਚ ਇਹਨਾਂ ਨੇ ਉਹਨੂੰ ਜਿਵੇਂ ਪਹਿਲਾਂ ਆਪਣੀ ਇੱਕ 75 ਹੁੰਦੀ ਆ ਨਾ ਜਿਸ ਤਰ੍ਹਾਂ ਇਹ ਐਨਐਸਏ ਦਾ ਕਾਨੂੰਨ ਆ ਜਿਹੜਾ ਉਹਦੇ ਮਤਲਬ ਇਹ ਆ ਕਿ ਇਹਨਾਂ ਨੂੰ ਆਪਣੇ ਲੋਕਾਂ ਤੋਂ ਦੂਰ ਕਰਨਾ ਜਿਹੜਾ ਉਹਦੇ ਮਤਲਬ ਇਹ ਆ ਕਿ ਅੱਜ ਇਹਨਾਂ ਦੀ ਨਵੇਂ ਸਿਰ ਤੋਂ ਜਿਹੜੀ ਆ ਅਰੈਸਟ ਸ਼ੁਰੂ ਹੋ ਗਈ। ਇਹ ਲੱਗਦਾ ਕਿ ਦੁਬਾਰਾ ਇਹਦੇ ਰੱਖਿਆ ਜਾ ਸਕਦਾ ਜੋ ਭੇਜਿਆ ਵੀ ਨਹੀਂ। ਨਹੀਂ ਹੁਣ ਤੇ ਇੱਥੇ ਹੀ ਰੱਖਣਗੇ ਹੋਰ ਕਿੱਥੇ ਲੈ ਕੇ ਜਾਣਗੇ? ਨਾਲੇ ਜੇ ਪ੍ਰੀਅਰ ਨਹੀਂ ਹੈਗਾ ਕਿੱਥੇ ਲੈ ਕੇ ਜਾਣਾ ਔਰ ਪੰਜਾਬ ਦੀ ਰੱਖਣ ਨੂੰ ਕਿ ਤੁਸੀਂ ਕੀ ਆ ਸਮਝਦੇ ਹੋ ਆ ਬੰਦ ਰੱਖਦੇ ਆਂ ਹੀ ਤੋਂ ਕਹਿੰਦੇ ਸਰਕਾਰ ਨੂੰ ਕਿ ਜਿਹੜਾ ਵਾ ਤੁਸੀਂ ਅੱਗੇ 2 ਸਾਲ ਉਹਨਾਂ ਦੇ ਧੱਕੇ ਦੇ ਨਾਲ ਜਿਹੜਾ ਝੂਠੇ ਦੇ ਬੰਦ ਦੋਸ਼ ਲਾ ਕੇ ਉਹਨਾਂ ਬੰਦ ਰੱਖਿਆ ਵਾ ਤੇ ਹੁਣ ਉਹਨਾਂ ਨੂੰ ਜਿਹੜਾ ਵਾ ਆ ਮੇਰਾ ਤੇ ਕਹਿਣਾ ਕੋਈ ਏਦਾਂ ਦੇ ਕੇਸ ਤੇ ਆ ਨਹੀਂ ਬੜੇ ਬੜੇ ਕ੍ਰਾਈਮ ਹੋਏ ਆ ਆਪਣਾ ਦੇ ਕੇ ਸਚਾਨੇ ਪਾਇੰਡਾ ਜਿਹਨਾਂ ਨੂੰ ਲਵਾਇਆ ਹਾਂ ਹਾਂਜੀ ਸਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਪੇਸ਼ੀ ਹੈ ਕਿੰਨੇ ਜਣਾਂ ਨੂੰ ਇੱਥੇ ਲਿਆਂਦਾ ਜਾ ਰਿਹਾ ਕੀ ਜਾਣਕਾਰੀ ਹੈ ਦੇਖੋ ਸੱਤ ਬੰਦਿਆਂ ਨੂੰ ਅੱਜ ਕੋਰਟ ਚ ਪੇਸ਼ ਕਰ ਰਹੇ ਨੇ ਜੋ ਡਿਬੜੂਗੜ੍ਹ ਜੇਲ੍ਹ ਚੋਂ ਲੈ ਕੇ ਆਏ ਨੇ ਸੱਤਾਂ ਬੰਦਿਆਂ ਨੂੰ ਜਿਹੜਾ ਐਫ ਆਈ ਆਰ 39 ਦੇ ਵਿੱਚ ਉਹਨਾਂ ਨੂੰ ਅਰੈਸਟ ਪਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਪੁਲਿਸ ਜਿਵੇਂ ਉਸ ਦੇ ਵਿੱਚ ਰਿਮਾਂਡ ਮੰਗੇਗੀ ਤੇ ਸਾਡੇ ਵੱਲੋਂ ਤਾਂ ਇਹੀ ਹੈ ਕਿ 2 ਸਾਲ ਦੇ ਬਾਅਦ ਕੋਈ ਰਿਕਵਰੀ ਨਹੀਂ ਕਿਉਂਕਿ ਜਿਹੜੇ ਆਲਰੇਡੀ ਬੰਦੇ ਪਹਿਲਾਂ ਅਰੈਸਟ ਕੀਤੇ ਹੋਏ ਨੇ ਉਹਨਾਂ ਦੇ ਕੋਲੋਂ ਕੋਈ ਕੋਈ ਚੀਜ਼ ਰਿਕਵਰ ਨਹੀਂ ਸੀ ਹੋਈ ਉਹ ਚਲਾਨ ਆਲਰੇਡੀ ਪੈਂਡਿੰਗ ਹੈ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ ਸਿਰਫ ਇਹਨਾਂ ਨੂੰ ਨੋਮੀਨੇਟ ਕਰਨਾ ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਰਿਮਾਂਡ ਵਾਲੀ ਗੱਲ ਆ ਉਹ ਸਹੀ ਨਹੀਂ ਕੀ ਲੱਗਦਾ ਕਿ ਇਸ ਤੋਂ ਬਾਅਦ ਇੱਥੇ ਪੰਜਾਬੀ ਰੱਖਿਆ ਜਾਵੇਗਾ ਜਾਂ ਦੁਬਾਰਾ ਅਸਾਮ ਭੇਜਿਆ ਜਾਵੇ ਨਹੀਂ ਨਹੀਂ ਅਸਾਮ ਦਾ ਤਾਂ ਕੋਈ ਕਾਰਨ ਨਹੀਂ ਬਣਦਾ ਜੀ ਇਦਾਂ ਅਸਾਮ ਦਾ ਕੋਈ ਕਾਰਨ ਨਹੀਂ ਬਣਦਾ ਇਸ ਦੇ ਵਿੱਚ ਜਿਹੜੀ ਆਪਣੇ ਜੇਲ ਆ ਨੇੜੇ ਤੇੜੇ ਜਾਂ ਕਿਸੇ ਹੋਰ ਕਿਤੇ ਵੀ ਜਿਹੜੇ ਆ ਪ੍ਰਸ਼ਾਸਨ ਜਿਹੜਾ ਜਿੱਥੇ ਨੂੰ ਲੱਗਦਾ ਉਹਨਾਂ ਨੂੰ ਠੀਕ ਆ ਰੱਖ ਸਕਦੇ ਤੁਸੀਂ ਕਿਹੜੇ ਕਿਹੜੇ ਬੰਦੇ ਹੈਗੇ ਕੋਈ ਲਿਸਟ ਆਈ ਤੁਹਾਡੇ ਨਹੀਂ ਸੱਤ ਬੰਦੇ ਆ ਜੀ ਜਿਦੇ ਚ ਦਿਲਜੀਤ ਸਿੰਘ ਕਲਸੀ ਹੈ ਗਰਮੀਤ ਸਿੰਘ ਆ ਕਲਵੰਤ ਸਿੰਘ ਆ ਬਸੰਤ ਸਿੰਘ ਆ ਤੇ ਪ੍ਰਧਾਨ ਮੰਤਰੀ ਬਾਜੇ ਕੇ ਆ ਟੋਟਲ ਸੱਤ ਬੰਦੇ ਆ